ਗਰਗ ਜੀ, ਮਾੜਾ ਜਿਹਾ ਹੋਇਓ ਪਾਸੇ।
ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਥੋੜਾ ਐ ਨੂੰ।
ਲੱਖ ਖੁਸ਼ੀਆਂ ਪਾਤਸ਼ਾਹ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਜ਼ਰ ਕਰੇ, ਸਤਿਗੁਰ ਨਜ਼ਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ ਨਜ਼ਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਸਭੇ ਥੋਕ ਪਰਾਪਤੇ ਜੇ ਆਵੇ ਇੱਕ ਰਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਅਕਥ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮਥ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮਥ। ਲੱਖ ਖੁਸ਼ੀਆਂ ਪਾਤਸ਼ਾਹੀ, ਲੱਖ ਖੁਸ਼ੀਆਂ ਪਾਤਸ਼ਾਹੀ। ਸਤਿਗੁਰ ਨਜ਼ਰ ਕਰੇ, ਸਤਿਗੁਰ ਨਜ਼ਰ ਕਰੇ, ਸਤਿਗੁਰ। ਲੱਖ ਖੁਸ਼ੀਆਂ ਪਾਤਸ਼ਾਹ, ਲੱਖ ਖੁਸ਼ੀਆਂ।
ਏ ਬਣਦੀ ਨਹੀਂ ਕਿ ਹੱਸਣਾ ਬਣਦੀ ਨਹੀਂ, ਮੈਂ ਉਹੀ ਤੁਰਿਆ ਜਾਂਦਾ।
ਏਕਸ ਸਿਉ ਚਿਤ ਲਾਏ ਮੇਰੇ ਮਨ, ਏਕਸ ਸਿਉ ਚਿਤ ਲਾਏ।
ਏਕਸ ਸਿਉ ਚਿਤ ਲਾਏ ਮੇਰੇ ਮਨ, ਏਕਸ ਸਿਉ ਚਿਤ ਲਾਏ। ਏਕਸ ਬਿਨ ਸਭ ਤੰਦ ਹੈ, ਸਭ ਮਿਥਿਆ ਮੋਹ ਮਾਏ। ਏਕਸ ਬਿਨ ਸਭ ਤੰਦ ਹੈ, ਸਭ ਮਿਥਿਆ ਮੋਹ ਮਾਏ, ਸਭ ਮਿਥਿਆ ਮੋਹ ਮਾਏ, ਸਭ ਮਿਥਿਆ ਮੋਹ ਮਾਏ। ਲੱਖ ਖੁਸ਼ੀਆਂ ਪਾਤਸ਼ਾਹੀ, ਲੱਖ ਖੁਸ਼ੀਆਂ ਪਾਤਸ਼ਾਹੀ, ਸਤਿਗੁਰ ਨਦਰ ਕਰੇ।
ਓਏ ਰੁਕ ਜਾਓ ਸਾਲਿਓ, ਬਾਬੇ ਰੁਕ ਗਏ।
ਜੇ ਸਤ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ, ਲੱਖ ਖੁਸ਼ੀਆਂ ਪਾਤਸ਼ਾਹੀ, ਲੱਖ ਖੁਸ਼ੀਆਂ ਪਾਤਸ਼ਾਹੀ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ।
ਐ ਧੋਲ
ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਦੁਖ ਸੰਤਾਪ ਨਾ ਲਗਈ, ਜਿਸ ਹਰ ਕਾ ਨਾਮ ਆਧਾਰ। ਦੁਖ ਸੰਤਾਪ ਨਾ ਲਗਈ, ਜਿਸ ਹਰ ਕਾ ਨਾਮ ਆਧਾਰ। ਹਰ ਕਾ ਨਾਮ ਆਧਾਰ, ਜਿਸ ਹਰ ਕਾ ਨਾਮ ਆਧਾਰ। ਹਰ ਕਾ ਨਾਮ ਆਧਾਰ, ਜਿਸ ਹਰ ਕਾ ਨਾਮ ਆਧਾਰ।
ਐ ਨੂੰ ਕਰ ਲੋ ਬੂਥਾ ਉਹਦਾ।
ਹਰ ਕਾ ਨਾਮ ਆਧਾਰ, ਜਿਸ ਹਰ ਕਾ ਨਾਮ ਆਧਾਰ। ਲੱਖ ਖੁਸ਼ੀਆਂ ਪਾਤਸ਼ਾਹੀ, ਲੱਖ ਖੁਸ਼ੀਆਂ ਪਾਤਸ਼ਾਹੀ। ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ, ਜੇ ਸਤਿਗੁਰ ਨਜ਼ਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹ, ਸਭ ਦੁਨੀਆ ਪਾਤਸ਼ਾਹ। ਆਪ ਸੁਹਾਵਾ ਤਿਸ ਹੈ ਜਿਥੇ ਸੰਗ ਸਮਾਇ। ਆਪ ਸੁਹਾਵਾ ਤਿਸ ਹੈ ਜਿਥੇ ਸੰਗ ਸਮਾਇ। ਹੋਈ ਤਿਸ ਹੀ ਨੋ ਮਿਲੈ ਜਿਨ ਕੂੜਾ ਕੂੜ
ਆਈ ਆਇਓ ਧੁੰਡ ਦੀ ਬਣਾ ਦੇ ਗੁੱਸੇ ਦੀ ਯਾਰ।
ਹੋਈ ਤਿਸ ਹੀ ਨੋ ਕੂੜਾ ਕੂੜ ਲਗਾ, ਜਿਸ ਕੂੜਾ ਕੂੜ ਲਗਾ। ਨਾਨਕ ਬੜਾ ਕਰ ਕਮਾ, ਜਿਥੇ ਮਿਰਤ ਨ ਜਨਮ ਜਰਾ। ਨਾਨਕ ਬੜਾ ਕਰ ਕਮਾ, ਜਿਥੇ ਮਿਰਤ ਨ ਜਨਮ ਜਰਾ। ਜਿਥੇ ਮਿਰਤ ਨ ਜਨਮ ਜਰਾ, ਜਿਥੇ ਮਿਰਤ ਨ ਜਨਮ ਜਰਾ। ਜਿਥੇ ਮਿਰਤ ਨ ਜਨਮ ਜਰਾ, ਜਿਥੇ ਮਿਰਤ ਨ ਜਨਮ ਜਰਾ। ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ ਦੁਨੀਆ ਪਾਤਸ਼ਾਹ, ਸਭ ਦੁਨੀਆ ਪਾਤਸ਼ਾਹ, ਸਭ ਦੁਨੀਆ।
ਕਿੱਧਰ ਜਾ ਵੜੇ ਆ?
ਜਿਸ ਕੋ ਪੂਰਬ ਲਿਖਿਆ,
ਨਾਲ ਨਾਲ ਰਹੋ ਓਏ।
ਜਿਸ ਕੋ ਪੂਰਬ ਲਿਖੇ, ਤਿਨ ਸਤਿਗੁਰ ਚਰਨ ਗਏ। ਜਿਸ ਕੋ ਪੂਰਬ ਲਿਖੇ, ਤਿਨ ਸਤਿਗੁਰ ਚਰਨ ਗਏ। ਸਤਿਗੁਰ ਚਰਨ ਤਿਨ ਸਤਿਗੁਰ ਚਰਨ ਗਏ। ਕਹਿਣਾ ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ ਗਏ, ਤਿਨ ਸਤ ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ, ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ ਗਏ, ਲੱਖ ਖੁਸ਼ੀਆਂ ਪਾਤਸ਼ਾਹ। ਸਤਿਗੁਰ ਨਜ਼ਰ
ਮੂੰਹ ਹੀ ਨਹੀਂ ਦੀਦਾ।
ਗੁਰ ਨਜ਼ਰ ਕਰੇ,
ਟੋਨੀ ਇਧਰ ਨੂੰ ਪੁੱਤ।
ਸਤਿਗੁਰ
ਇਹ ਮਿੰਟ ਦਾ ਪਕੌੜਿਆਂ ਦੀ ਵਾਸ਼ਨਾ ਹੁਣੇ ਹੀ ਆਈ ਜਾਂਦੀ ਹੈ।
ਸਤਿਗੁਰ ਨਜ਼ਰ ਕਰੇ,
ਲੈ ਚੱਲ, ਲੈ ਚੱਲ ਗਾਂਹ ਯਾਰ, ਗਾਂਹ ਲੈ ਚੱਲ, ਗਾਂਹ ਲੈ ਚੱਲ।
ਲੱਖ ਖੁਸ਼ੀਆਂ, ਲੱਖ ਖੁਸ਼ੀਆਂ, ਲੱਖ ਖੁਸ਼ੀਆਂ।
ਤੋੜ ਦੇ।
ਸਤਿਗੁਰ ਨਜ਼ਰ ਕਰੇ, ਸਤਿਗੁਰ ਨਜ਼ਰ ਕਰੇ, ਸਤਿਗੁਰ
ਟੋਨੀ ਬੰਦ ਨਾ ਕਰ। ਬਸ, ਉਹ ਬਸ।
ਲੱਖ ਖੁਸ਼ੀਆਂ ਪਾਤਸ਼ਾਹ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਨਿਰਭੈ ਬਸ।
ਸਾਰੀਆਂ ਸੰਗਤਾਂ ਭਾਈ ਪੰਡਾਲ ਦੇ ਲੱਗਿਆ ਹਿੱਸੇ ਵਿੱਚ ਆ ਕੇ ਬੈਠੋ, ਜਿੰਨੀਆਂ ਵੀ ਦੁਕਾਨਾਂ ਤੇ ਬੈਠਿਆ ਜਾਂਦਾ ਪਿਆਰ ਨਾਲ ਬੈਠੋ। ਇਹ ਆਖਰੀ ਪੜਾਅ ਹੈ, ਇਸ ਤੋਂ ਉਪਰੰਤ ਫਿਰ ਗੁਰਦੁਆਰਾ ਸਾਹਿਬ ਵਿੱਚ ਨਗਰ ਕੀਰਤਨ ਦੀ ਸਮਾਪਤੀ ਹੋਣੀ ਹੈ। ਇਸੇ ਤਰ੍ਹਾਂ ਆਪਾਂ ਸਾਰਿਆਂ ਨੇ ਜਾਣਾ ਹੈ ਗੁਰੂ ਘਰ ਦੇ ਵਿੱਚ।
ਉੱਤਰ, ਉੱਤਰ ਥੱਲੇ ਉੱਤਰ, ਉੱਤਰ।
ਸਤਿਗੁਰੂ ਜੀ ਦੀ ਪਾਲਕੀ ਦੇ ਨਾਲ ਜਾ ਕੇ ਜਿਸ ਤਰ੍ਹਾਂ ਆਪਾਂ ਸਵੇਰੇ ਰਮਤਾ ਦੇ ਨਾਲ ਸ਼ੁਰੂਆਤ ਕੀਤੀ ਸੀ, ਉਸ ਤਰ੍ਹਾਂ ਹੁਣ ਸਮਾਪਤੀ ਹੋਣੀ ਹੈ।
ਗਰਗ ਜੀ ਚੱਲੇ।
ਸਮੂਹ ਸੰਗਤਾਂ ਨੇ ਸਤਿਕਾਰ ਪਿਆਰ ਸਹਿਤ ਗੁਰਦੁਆਰਾ ਸਾਹਿਬ ਸਾਰਿਆਂ ਨੇ ਜਾਣਾ ਹੈ। ਮਹਾਰਾਜ ਜੀ ਦੇ ਸੋਗ ਦੀ ਸਮਾਪਤੀ ਕਰਾ ਕੇ ਉੱਥੇ ਸੁਖਾਸਨਾਂ ਦੇ ਉੱਤੇ।
ਸੰਗਤਾਂ ਨੇ ਛੁੱਟੀਆਂ ਪੜਾਅ 'ਤੇ ਜਾਂਦੀਆਂ ਨੇ। ਸੋ ਇਸ ਪੜਾਅ ਦੇ ਵਿੱਚ ਪਿਆਰ ਨਾਲ ਬੈਠੋ।
ਇਹ ਡਰਾਈਵਰ ਜੀ ਨੇ, ਅਸੀਂ ਸਪਰੇਅਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤੁਹਾਡੀ ਭੈਣ
ਪਿਆਰ ਨਾਲ ਉਰਲੇ ਪਾਸੇ ਛਕਣਾ।
ਓਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਤਿ ਸ੍ਰੀ ਅਕਾਲ ਜੀ। ਵੋਟਾਂ ਸਾਨੂੰ ਪਾਇਓ, ਚੋਣ ਨਿਸ਼ਾਨ ਹੈ ਤੱਕੜੀ।
ਸਰਪੰਚ ਨਹੀਂ ਖੜੇ।